ਜੀ ਦੋਸਤੋ, ਗੁਰਦੇ ਖਰਾਬ ਹੋਣ ਦੇ ਲੱਛਣ। ਨੰਬਰ ਇੱਕ, ਜਲਦੀ ਥਕਾਵਟ ਮਹਿਸੂਸ ਕਰਨਾ। ਜੇਕਰ ਤੁਸੀਂ ਪੈਦਲ ਜਾਂ ਪੌੜੀਆਂ ਚੜ੍ਹਦੇ ਸਮੇਂ ਅਚਾਨਕ ਥੱਕ ਜਾਂਦੇ ਹੋ ਤਾਂ ਸਮਝੋ ਕਿ ਤੁਹਾਡੀ ਕਿਡਨੀ ਠੀਕ ਤਰ੍ਹਾਂ ਕੰਮ ਨਹੀਂ ਕਰ ਸਕਦੀ। ਨੰਬਰ ਦੋ, ਪਿਸ਼ਾਬ ਵਿੱਚ ਖੂਨ। ਜੇਕਰ ਤੁਹਾਡੇ ਪਿਸ਼ਾਬ ਵਿੱਚ ਖੂਨ ਆ ਰਿਹਾ ਹੈ ਤਾਂ ਇਸ ਦਾ ਮਤਲਬ ਹੈ ਕਿ ਸਾਡੇ ਗੁਰਦਿਆਂ ਵਿੱਚ ਫਿਲਟਰ ਫਟ ਗਏ ਹਨ ਅਤੇ ਖੂਨ ਦੇ ਸੈੱਲ ਪਿਸ਼ਾਬ ਵਿੱਚ ਲੀਕ ਹੋ ਰਹੇ ਹਨ, ਜੋ ਕਿ ਕਿਡਨੀ ਦੀ ਬਿਮਾਰੀ ਦਾ ਸਪਸ਼ਟ ਸੰਕੇਤ ਹੈ। ਨੰਬਰ ਤਿੰਨ, ਜੇਕਰ ਰਾਤ ਨੂੰ ਸੌਣ ਵੇਲੇ ਕੋਈ ਪਰੇਸ਼ਾਨੀ ਹੁੰਦੀ ਹੈ ਤਾਂ ਮੋਟਾਪੇ ਅਤੇ ਕਿਡਨੀ ਦੀ ਬਿਮਾਰੀ ਵਿਚਕਾਰ ਸੰਬੰਧ ਹੋ ਸਕਦਾ ਹੈ। ਨੰਬਰ ਚਾਰ, ਅੱਖਾਂ ਦੇ ਹੇਠਾਂ ਸੋਜ। ਪਿਸ਼ਾਬ ਵਿੱਚ ਪ੍ਰੋਟੀਨ ਦੀ ਮੌਜੂਦਗੀ ਇਸ ਗੱਲ ਦੀ ਸ਼ੁਰੂਆਤੀ ਨਿਸ਼ਾਨੀ ਹੈ ਕਿ ਸਾਡੀ ਕਿਡਨੀ ਦਾ ਫਿਲਟਰ ਖਰਾਬ ਹੋ ਗਿਆ ਹੈ। ਪ੍ਰੋਟੀਨ ਨੂੰ ਪਿਸ਼ਾਬ ਵਿੱਚ ਲੀਕ ਹੋ ਜਾਂਦਾ ਹੈ। ਇਸ ਕਾਰਨ ਅੱਖਾਂ ਦੇ ਆਲੇ ਦੁਆਲੇ ਹਲਕੀ ਹਲਕੀ ਸੋਜ ਦਿਖਾਈ ਦਿੰਦੀ ਹੈ। ਨੰਬਰ ਪੰਜ, ਸਾਨੂੰ ਲੀਵਰ ਦੀ ਬਿਮਾਰੀ ਆਉਣ ਤੋਂ ਪਹਿਲਾਂ ਹੀ ਪਿਸ਼ਾਬ ਦਾ ਟੈਸਟ ਕਰਵਾਉਣਾ ਚਾਹੀਦਾ ਹੈ ਤਾਂ ਜੋ ਲੀਵਰ ਦੀ ਬਿਮਾਰੀ ਨੂੰ ਸਮਝਿਆ ਜਾ ਸਕੇ। ਨੰਬਰ ਛੇ, ਜੇਕਰ ਤੁਹਾਨੂੰ ਵਾਰ-ਵਾਰ ਪਿਸ਼ਾਬ ਆਉਂਦਾ ਹੈ ਤਾਂ ਇਹ ਕਿਡਨੀ ਦੀ ਬਿਮਾਰੀ ਹੋ ਸਕਦੀ ਹੈ, ਕਿਉਂਕਿ ਇਸ ਤਰ੍ਹਾਂ ਦੀ ਬਿਮਾਰੀ ਵਿੱਚ ਕਿਡਨੀ ਦੇ ਫਿਲਟਰ ਖਰਾਬ ਹੋ ਜਾਂਦੇ ਹਨ, ਜਿਸ ਕਾਰਨ ਵਾਰ-ਵਾਰ ਪਿਸ਼ਾਬ ਆਉਣ ਦੀ ਇੱਛਾ ਹੁੰਦੀ ਹੈ। ਨੰਬਰ ਸੱਤ, ਜੇਕਰ ਤੁਹਾਡੇ ਪੈਰਾਂ ਜਾਂ ਗਿੱਟਿਆਂ ਵਿੱਚ ਲਗਾਤਾਰ ਸੋਜ ਰਹਿੰਦੀ ਹੈ ਤਾਂ ਇਸ ਦਾ ਮਤਲਬ ਹੋ ਸਕਦਾ ਹੈ ਕਿ ਤੁਹਾਡੇ ਗੁਰਦਿਆਂ ਵਿੱਚ ਕੋਈ ਪ੍ਰੋਬਲਮ ਹੈ। ਨੰਬਰ ਅੱਠ, ਜੇ ਸਾਡੀ ਕਿਡਨੀ ਠੀਕ ਤਰ੍ਹਾਂ ਕੰਮ ਨਹੀਂ ਕਰਦੀ ਤਾਂ ਇਸ ਦਾ ਪ੍ਰਭਾਵ ਸਾਡੀ ਚਮੜੀ ਤੇ ਪੈਂਦਾ ਹੈ, ਜਿਸ ਕਾਰਨ ਖੁਸ਼ਕੀ ਤੇ ਖੁਜਲੀ ਹੋ ਜਾਂਦੀ ਹੈ। ਨੰਬਰ ਨੌ, ਕਿਡਨੀ ਖਰਾਬ ਹੋਣ ਤੇ ਥੋੜ੍ਹਾ ਜਿਹਾ ਤੁਰਨ ਤੇ ਹੀ ਸਾਹ ਚੜ੍ਹ ਜਾਂਦਾ ਹੈ। ਧੰਨਵਾਦ ਜੀ।